ਤੈਨੂੰ ਮੈਂ ਬਣਾਉ ਬੰਦਾ, ਚੱਲ ਉੱਥੇ। ਜੇ ਤੇਰੀ ਪਟਿਆਂ ਨਾ ਕਰੀ ਨਾ ਸੇਵਾ ਤੇਰੀ।
ਮੈਂ ਤੁਹਾਡੇ ਕਿਸੇ ਨੂੰ ਕੋਈ ਤੰਗ ਨਹੀਂ ਕਰਦਾ ਜੀ।
ਨਹੀਂ, ਤੂੰ ਹਜੇ ਉਹਦੇ ਤੇ ਕਹੀ ਚਲਾਉਂਦਾ ਸੀ, ਹੈ? ਤੁਸੀਂ ਬਣਾ ਕੇ ਛੱਡਿਆ।
ਮੇਰਾ ਸਾਲਾ ਬਣਦਾ ਵੱਡਾ ਵੈਲੀ। ਤੇ ਇੰਨਾ ਦਮ ਹੈ ਨਾ।
ਓਏ।
ਰੋਕ ਲੈ।
ਉਹ ਕੀ ਕਰੀ ਜਾਂਦਾ ਇਹ?
ਵੱਟ ਵੱਢਦਾ, ਹੋਰ ਕੀ ਕਰਨਾ ਹੈ?
ਵੱਟ ਵੱਢਦਾ, ਸ਼ਰਮ ਕਰ ਲਾ ਮਾੜੀ ਮੋਟੀ।
ਅੱਛਾ।
ਹੈਂ? ਆ ਜਿਹੜਾ ਤੇਰਾ ਇੰਨੀ ਨਾਲ ਢਿੱਡ ਭਰਿਆ, ਹੁਣ 3 ਫੁੱਟਾਂ ਦਾ ਤੇਰਾ ਢਿੱਡ ਭਰ ਜੂਗਾ?
ਤੇ ਤੇਰਾ ਭਰ ਗਿਆ ਸੀ।
ਤੇ ਮੈਂ ਕੀ ਮਾੜਾ ਕੀਤਾ?
ਤੇ ਮੈਂ ਕੀ ਮਾੜਾ ਕਰਤਾ?
ਤੇ ਆ ਮਾੜਾ ਹੀ ਕਰੀ ਜਾਂਦਾ, ਹੋਰ ਮਾੜਾ ਕੀ ਹੁੰਦਾ?
ਸਾਡਾ ਵਾਹਣ ਆ ਯਾਰ।
ਆਹ ਦੇਖ।
ਹਾਂ।
ਉੱਥੋਂ ਲੱਗ, ਉੱਥੋਂ ਸਿੱਧੀ ਸਿੱਧੀ ਕਰਕੇ ਵੇਖ ਲੈ, 3 ਫੁੱਟ ਪਿੱਛੇ ਨੂੰ ਜਾਂਦੀ।
ਕਰ ਲਾ ਜਾ।
ਕੀ ਕਰ ਲਾ ਯਾਰ?
ਆ ਜਾ।
ਤੇ ਵੇਖ ਲੈ ਫਿਰ।
ਤੂੰ ਮਿੰਤੀ ਮਾਰ ਯਾਰ।
ਮਿੰਤੀ ਮਿੰਤੀ ਕਰਕੇ ਕਹਿੰਦਾ, ਉਹ ਦੇਖ ਲੈ, ਉਹ ਕਿੱਥੇ ਆ ਵੱਟ? ਆ ਤੇਰੇ ਵਾਲੀ ਇੱਧਰ ਅੰਦਰ ਨੂੰ ਵੜੀ ਜਾਂਦੀ ਆ, ਪਈ ਪੂਰਾ ਕਰੇਗੀ ਆ।
ਤੂੰ ਵੱਢਦਾ ਨਹੀਂ?
ਮੈਂ ਕੀ ਵੱਢੀ, ਦੱਸ ਦੇ ਫਿਰ।
ਤੂੰ ਅੱਧੇ ਪਿੰਡ ਦੀਆਂ ਵੱਟਾਂ ਵੱਢੀਆਂ ਤੂੰ।
ਅੱਧੇ ਪਿੰਡ ਦੀਆਂ ਵੱਢੀਆਂ।
ਠੀਕ ਹੈ।
ਤੇਰੇ ਵਰਗਾ ਭਰਾ ਹੋਵੇ ਬਸ ਠੀਕ ਹੈ।
ਕੀ ਭਰਾ ਹੋਵੇ?
ਦੁਸ਼ਮਣਾਂ ਦੀ ਲੋੜ ਨਹੀਂ ਫਿਰ।
ਅੱਛਾ।
ਹਾਂ।
ਤੂੰ ਤਾਂ ਬੜਾ ਦੁੱਧ ਧੋਤਾ ਬੰਦਾ ਤੂੰ।
ਦੁੱਧ ਧੋਤਾ, ਮੈਂ ਨਹੀਂ ਬੋਲਦਾ ਫਿਰ ਤਾਂ ਹੀ ਤੂੰ ਗਾਂਹ ਨੂੰ ਵਧੀਆ।
ਬੋਲ ਲੈ ਫਿਰ, ਬੋਲ ਲੈ।
ਕੀ ਬੋਲ ਲਾ
ਲੈ ਯਾਰ, ਮੈਂ ਵੱਢੂੰਗਾ, ਲੈ।
ਉਹ ਤੂੰ ਹਟ ਜਾ ਫਿਰ।
ਵੱਢੂੰਗਾ, ਲੈ।
ਓ ਯਾਰ।
ਰੋਕ ਲਾ, ਰੋਕ ਲਾ।
ਓ ਯਾਰ ਤੂੰ
ਰੋਕ।
ਹੁਣ ਧੱਕਾ ਫਿਰ ਧੱਕਾ ਕਰੀ ਜਾਏ, ਕਰੀ ਜਾ ਧੱਕਾ।
ਇਹਦਾ ਹੀ ਚੱਲੂ। ਸਾਡਾ ਚੱਲਦਾ ਧੱਕਾ, ਅਸੀਂ ਤਾਂ ਕਰਦੇ ਆਂ, ਚੱਲੂ ਤਾਂ। ਤੂੰ ਕਰ, ਕਰ ਕੀ ਕਰਦਾ?
ਤੂੰ ਹਟਦਾ ਕਿ ਨਹੀਂ ਫਿਰ?
ਨਹੀਂ ਕਰਦਾ।
ਤੂੰ ਸ਼ਰੀਫੀ ਦਾ ਫਾਇਦਾ ਹੀ ਠਾਈ ਜਾਂਦਾ। ਹੈਂ?
ਪੁਲਿਸ ਆ ਗਈ ਓਏ, ਪੁਲਿਸ ਆ ਗਈ, ਪੁਲਿਸ ਆ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਤੁਸੀਂ ਕੀ ਲਾ ਰੱਖਿਆ?
ਆਹ ਦੇਖ ਲਓ ਜੀ, ਮੈਂ ਤਾਂ ਕੁਝ ਨਹੀਂ ਬੋਲਦਾ ਹੁਣ, ਤੁਸੀਂ ਆਪ ਹੀ ਦੇਖ ਲਓ, ਜਾਂ ਤਾਂ ਇਹ ਬੋਲੂਗਾ ਜਾਂ ਵੱਟ ਬੋਲੂਗੀ ਹੁਣ।
ਸਾਡੀ ਵੱਟ ਹੈ ਜੀ, ਹੁਣ ਅਸੀਂ ਵੱਟ ਵੱਢੀ ਹੈ। ਕੋਈ ਪਿੰਡ ਦਾ ਬੰਦਾ ਕਹਿੰਦਾ ਵੀ ਨਜਾਇਜ਼ ਵੱਟ ਵੱਢੀ ਹੋਵੇ ਤਾਂ ਅਸੀਂ ਦੇਣਦਾਰ ਹੈ। ਜਦੋਂ ਅਸੀਂ ਕੋਈ ਕੰਮ ਕਾਰ ਕਰਦੇ ਆ, ਇਹ ਬੰਦੇ ਨੇ ਧੱਕਾ ਕਰਨਾ ਹੀ ਕਰਨਾ, ਵਿੱਚ ਆ ਕੇ ਅੜਦਾ ਇਹ।
ਬਈ ਚਾਰ ਬੰਦੇ ਹੋਰ ਸੱਦ ਲਾ ਬੇਸ਼ੱਕ ਸਿਆਣੇ, ਇਹ ਆਪ ਅਫਸਰ ਪੜ੍ਹੇ ਲਿਖੇ ਆ, ਇਹਨਾਂ ਨੂੰ ਵਿਖਾ ਲਾ ਵੱਟ। ਆ ਦੇਖ ਲਓ ਜੀ ਆ ਕੇ, ਇੱਧਰ ਆ ਕੇ ਦੇਖ ਲਓ, ਉੱਥੋਂ ਵੱਟ ਕਿੱਥੇ ਫਿਰਦੀ ਆ, ਇੱਥੋਂ ਆ ਸਾਰੀ ਅੰਦਰ ਨੂੰ ਲੈ ਗਿਆ ਇਹ। ਵੇਖ ਲਓ, ਚੈੱਕ ਕਰ ਲਓ, ਤੁਸੀਂ ਆਪ ਪੜ੍ਹੇ ਲਿਖੇ ਹੋ।
ਉਹੀ ਕਹਾਂ ਤੱਕ ਜਾ ਕੇ ਜੀ।
ਵੇਖ ਲਓ, ਆ ਜਾਓ। ਜੇ ਮੈਂ ਨਹੀਂ ਬੋਲਦਾ ਤਾਂ ਇਹ ਤੋਂ ਗਲ ਪੈਂਦਾ।
ਜੇ ਥਾਣੇ ਵਾਲੀ ਤਾਂ ਗੱਲ ਹੀ ਨਹੀਂ ਸੀ ਇਹ।
ਤੇ ਹੋਰ ਬਿਨਾਂ ਗੱਲ ਤੋਂ ਹੀ ਗੱਲ ਹੁੰਦੀ ਆ।
ਤੇ ਤੂੰ ਆਹ ਦੇਖ ਲਾ।
ਕੀ ਦੇਖ ਲਾ?
ਵੱਢੀਆਂ ਤੂੰ ਵੱਟਾਂ ਦੇਖ, ਖਾਲੇ ਨਾਲ ਖਾਲੇ ਨਾਲ ਮਿੱਟੀ ਲਾਈ ਸੀ।
ਤੁਸੀਂ ਤਾਂ ਸਾਡੇ ਖੜਿਆਂ ਤੋਂ ਨਹੀਂ ਹਟਦੇ ਬੋਲਣੋਂ।
ਅਸੀਂ ਜੀ
ਗੱਲ ਸੁਣ ਲਓ ਫਿਰ, ਸਾਨੂੰ ਕਾਹਤੋਂ ਸੱਦਿਆ ਇੱਥੇ ਜੇ ਤੁਸੀਂ ਸਾਡੇ ਖੜਿਆਂ ਤੋਂ ਹੀ ਆਏ
ਮੈਡਮ, ਅਸੀਂ ਖਾਲੇ ਦੇ ਨਾਲ ਮਿੱਟੀ ਲਾਈ ਸੀਗੀ ਜੀ।
ਇਹ ਇੱਕ ਮਿੰਟ ਜੀ, ਝੂਠਾ ਬੰਦਾ ਇਹ ਕਹੀ ਜਾਂਦਾ ਹੈ ਵੀ ਤੂੰ ਇਧਰੋਂ ਵੱਟ ਵੱਢ ਲਈ ਖਾਲੇ ਤੋਂ। ਦੇਖੋ ਜੀ, ਮੈਂ ਖਾਲਾ ਦੁਬਾਰਾ ਬਣਾਦਾ ਤੋੜ ਕੇ?
ਨਹੀਂ ਬਈ।
ਦੱਸੋ।
ਨਹੀਂ, ਖਾਲਾ ਤਾਂ ਸਾਫ਼ ਵਧੀਆ ਚੱਲੀ
ਇਹਨੂੰ ਗੱਲ ਨਹੀਂ ਆਉਂਦੀ, ਹੁਣ ਉਹ ਝੂਠਾ ਬੰਦਾ ਹੋਰ ਹੀ ਕੁਝ ਕਰੀ ਜਾਂਦਾ।
ਦੇਖੋ, ਤੁਸੀਂ ਭਰਾ ਹੈਗੇ ਆ ਤੇ ਰਲ ਕੇ ਆਪਦਾ ਇਹ ਚੀਜ਼ਾਂ ਬਹਿ ਕੇ ਮਸਲੇ ਹੱਲ ਹੁੰਦੇ ਹੁੰਦੇ ਆ। ਤੁਸੀਂ ਐਵੇਂ ਇੱਕ ਦੂਜੇ ਦੇ ਕਹੀ ਮਾਰ ਕੇ ਤੇ ਸਿਰ ਪਾੜ ਦੋਗੇ।
ਇੱਕ ਪਰਚਾ ਹੋ ਜੂ ਤੁਹਾਡੇ ਤੇ।
ਪਰਚਾ ਜਨਾਬ ਆਇਆ ਕਿਵੇਂ ਹੋਊਗਾ ਜੀ ਪਰਚਾ?
ਤੇ ਹੋ ਜੂ ਫਿਰ ਕਤਲ ਦਾ ਪਰਚਾ ਹੀ ਹੁੰਦਾਗਾ।
ਨਹੀਂ ਨਹੀਂ, ਇੱਕ ਵਾਰ ਜੀ, ਇੱਕ ਵਾਰ ਮੈਡਮ ਨੂੰ ਗੱਲ ਕਰਨਾ, ਇੱਕ ਮਿੰਟ ਮਾੜਾ ਪਾਸੇ ਕਰੋ। ਮੈਡਮ, ਤੁਸੀਂ ਇਹ ਦੱਸੋ ਜੀ, ਅਸੀਂ ਤੁਹਾਨੂੰ ਰਿਪੋਰਟ ਲਿਖਾਈ ਇਹਨਾਂ ਨੇ ਤਾਂ ਆਏ ਹੋ?
ਹਾਂਜੀ, ਇਹਨਾਂ ਦੀ ਰਿਪੋਰਟ ਤੇ ਹੀ ਆਏ ਅਸੀਂ।
ਬਾਈ, ਕਿੱਡੀ ਗੱਲ ਸੀ ਰਿਪੋਰਟ ਵਾਲੀ ਯਾਰ ਇਹ?
ਤੇ ਰਿਪੋਰਟ ਹੁਣ ਤੂੰ ਜਦੋਂ ਹਟਦਾ ਹੀ ਨਹੀਂ ਗਿਆ, ਤੈਨੂੰ ਮੈਂ ਕੱਲ ਵੀ ਟੋਕਿਆ ਵੀ ਭਾਈ ਨਾ ਵੱਢ, ਨਾ ਵੱਢ। ਕੱਲ ਤੂੰ ਪਰਲੇ ਪਾਸੇ ਵੱਟ ਵੱਢੀ ਆ, ਹੁਣ ਤੂੰ ਇਧਰਲੇ ਪਾਸੇ ਵੱਢੀ ਆਉਣਾ।
ਨਹੀਂ ਨਹੀਂ, ਇੱਕ ਪਾਸੇ ਤੂੰ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਬਹਿ ਕੇ ਨਿਬੇੜ ਲੈਂਦੇ ਆ, ਉੱਤੋਂ ਤੂੰ ਪੁਲਿਸ ਵਾਲਿਆਂ ਨੂੰ ਫੋਨ ਲਾਤਾ ਯਾਰ ਬਾਈ।
ਤੇ ਫਿਰ ਤੂੰ ਨਿਬੇੜਨ ਵਾਲੀ ਗੱਲ ਕੀਤੀ ਆ? ਦੱਸ ਦੇ ਜੇ ਕੀਤੀ ਆ ਤਾਂ।
ਪੁਲਿਸ 'ਚ ਹੀ ਫਿਰ ਨਿਬੇੜਿਆ ਜਾਊਗਾ ਬਈ।
ਇਹ ਤਾਂ ਯਾਰ ਇਹ ਤਾਂ ਹੀ ਚੱਲੂਗਾ।
ਇਹ ਤਾਂ ਜਾਂ ਤਾਂ ਦੋ ਚਾਰ ਬੰਦੇ ਸਾਂਝੇ ਹੋਣ, ਉਹ ਗੱਲ ਕਰ ਲੈਣ।
ਤੂੰ ਪੰਚਾਇਤ ਬੁਲਾ ਲਾ ਫਿਰ।
ਪੰਚਾਇਤ ਵੀ ਕੰਮ ਗੱਲ ਕਰ ਸਕਦੀ ਆ,
ਤੇ ਪੰਚਾਇਤ ਤੇ ਪਰਸੋਂ
ਤੁਸੀਂ ਪੰਚਾਇਤ ਨੂੰ ਹੁਣ ਜਦੋਂ ਇਹਨਾਂ ਨੇ ਸਾਨੂੰ ਸੱਦ ਲਿਆ, ਜੇ ਪੰਚਾਇਤ ਸੱਦਣੀ ਹੈ ਪੰਚਾਇਤ ਵੀ ਸੱਦ ਲਓ।
ਪੰਚਾਇਤ 'ਚ ਵੀ ਗੱਲ ਹੋਈ ਸੀਗੀ ਜੀ, ਪਹੁੰਚਿਆ ਹੀ ਨਹੀਂ ਉੱਥੇ ਇਹ।
ਪੰਚਾਇਤ ਵੀ ਗੱਲ ਕਰ ਸਕਦੀ ਆ।
ਮੇਰੀ ਗੱਲ ਸੁਣ ਲਾ ਨਾ, ਤੂੰ ਕੀ ਬਣਿਆ ਫਿਰਦਾ ਹੈ? ਪੰਚਾਇਤ ਸੱਦਣੀ ਇੱਥੇ ਪੰਚਾਇਤ ਵੀ ਸੱਦ ਲੈ।
ਸੱਦੋ ਪੰਚਾਇਤ।
ਤੇਰੇ ਬੋਲਣ ਦਾ ਤਰੀਕਾ ਦੱਸੀ ਨਾ, ਤੂੰ ਸਾਡੇ ਖੜਿਆਂ ਤੋਂ ਬੋਲੀ ਜਾਂਦਾ ਉਹਨੂੰ।
ਹੂੰ।
ਹਟਦੇ ਹੀ ਨਹੀਂ ਗਏ ਜੀ ਇਹ।
ਚੱਲ ਇਹ ਤੇ ਪਰਚਾ ਪਾਓ, ਚੱਲ ਇਹਨੂੰ ਅੰਦਰ ਸਿੱਟੋ ਲਿਜਾ ਕੇ।
ਆਇਆ ਬੂਟੇ
ਇਹਦੇ ਜਦੋਂ ਵੱਜੇ ਦੋ ਤਿੰਨ ਪਟੇ ਤੇ ਆਪੇ ਟਿਕ ਜੂਗਾ।
ਆ ਜਾ।
ਤੂੰ ਤਾਂ ਸਾਡੇ ਖੜਿਆਂ ਤੋਂ ਬੋਲਣੋਂ ਨਹੀਂ ਹਟਦਾ।
ਬਾਈ, ਆ ਵੀਡੀਓ ਬਣਾਉਣੀ ਬੰਦ ਕਰ ਦਿਓ ਯਾਰ, ਵੀਡੀਓ ਨਾ ਬਣਾਓ ਯਾਰ। ਮੈਡਮ, ਵੀਡੀਓ ਨਾ ਬਣਾਓ ਜੀ।
ਕਿਉਂ?
ਕਿਉਂ ਵੀਡੀਓ ਕਿਉਂ ਨਾ ਬਣਾਓ? ਲੋਕਾਂ ਨੂੰ ਪਤਾ ਲੱਗੇ ਕਿਵੇਂ ਭਰਾ ਭਰਾ ਨਾਲ ਕਰਦਾ।
ਵੀਡੀਓ ਤਾਂ ਬਣੂਗੀ ਬਈ।
ਆ ਕਹੀ ਚੱਕ, ਕਹੀ ਚੱਕ ਲੈਂਦੇ ਜੀ ਮੈਨੂੰ।
ਚੱਲ ਇਹਨੂੰ ਉੱਥੇ ਅੰਦਰ ਪਾਓ, ਚਲੋ ਸਿੱਟੋ। ਫੜ ਜਾ, ਫੜੋ ਇਹਨੂੰ, ਫੜੋ।
ਉਹ ਭੱਜ ਗਿਆ ਜੀ। ਛੱਡ ਦੇ ਲੈ ਯਾਰ ਸਾਲੇ ਨੇ।
ਕੀ ਗੱਲ ਕੀ ਆ ਹੈ?
ਦੇਖੋ ਦੇਖੋ, ਐਂ ਕਰਦਾ ਜੀ ਇਹ।
ਚੱਲ ਇਹਨੂੰ ਸਿੱਟੋ ਗੱਡੀ 'ਚ।
ਚਲੋ ਚਲੋ ਆ ਜਾਓ।
ਚੰਗੀ ਤਰ੍ਹਾਂ ਫੜ ਨੂੰ।
ਚੱਲ ਸਿੱਟ ਇਹਨੂੰ ਗੱਡੀ 'ਚ।
ਸਾਰਾ ਦੁੱਧ ਵੀ ਇਹ ਪੀ ਜਾਂਦਾ ਸੀਗਾ।
ਕਹੀ ਕਹੀ ਰਹਿ ਗਈ।
ਉਹ ਕਹੀ ਰਹੀ
ਕੋਈ ਨਹੀਂ ਮਾਰਾ
ਚੱਲ ਚੱਲ, ਤੇਰੀ ਕਹੀ,
ਕਿ ਅੱਗੇ ਕਹੀ ਦਾ ਨਾਂ ਲੈ ਕੇ
ਮੋਟਰ ਤੇ ਕਹੀ।
ਚੱਲ
ਭੱਜ ਗਿਆ, ਹੁਣ ਕਿੱਧਰ ਭੱਜੇਗਾ?
ਸਾਰਾ ਘਰ ਖਾ ਗਿਆ ਜੀ ਇਹ ਸਾਂਝਾ।
ਸਿੱਟ ਇਹਨੂੰ ਗੱਡੀ 'ਚ।
ਪਰ ਨਾ ਤਾਂ ਤੂੰ ਫੱਟਾ ਵੱਢੀ ਜਾਂਦਾ ਗਾ ਤੇ ਨਾ ਇੱਥੇ ਨਾ ਇੱਥੇ ਵੱਟਾ ਵੱਢੀ ਜਾਂਦਾ ਗਾ।
ਦੁੱਧ ਇਹ ਸਾਰਾ ਪੀ ਜਾਂਦਾ ਸੀ, ਮਲਾਈ ਸਾਰੀ ਇਹ ਖਾਂਦਾ ਰਿਹਾ। ਮੇਰਾ ਸਰੀਰ ਦੇਖ ਲਓ ਤੇ ਇਹਦਾ ਸਰੀਰ ਦੇਖ ਲਓ।
ਵੀਡੀਓ ਨਾ ਬਣਾਓ ਜੀ, ਵੀਡੀਓ ਨਾ ਬਣਾਓ ਬਾਈ, ਵੀਡੀਓ ਨਾ ਬਣਾਓ।
ਹੂੰ, ਵੀਡੀਓ ਬਣੂਗੀ ਬਈ।
ਵੀਡੀਓ ਤਾਂ ਆਈ ਬਣੂਗੀ ਕਾਕਾ।
ਉਹ ਵੀਡੀਓ ਤਾਂ ਬਣੂਗੀ ਹੁਣ।
ਚੱਲ ਚੱਲ, ਬੰਦਿਆਂ ਵਾਂਗੂ ਗੱਡੀ 'ਚ ਬਹਿ ਜਾ, ਨਹੀਂ ਤੈਨੂੰ ਘੜੀਸ ਕੇ ਲਿਜਾਣਾ ਪਊਗਾ।
ਹੁਣ ਮੈਂ ਤੈਨੂੰ ਤੇ ਪਰਚਾ ਵੀ ਪਾਵਾਂਗੇ ਤੇਰੇ ਤੇ। ਇਹ ਘੜੀਸ ਕੇ ਲੈ ਗਈ ਨਾ, ਫਿਰ ਉੱਥੇ ਬਾਹਲੀ ਭੈੜੀ ਹੋਊਗੀ ਤੇਰੇ ਨਾਲ।
ਜਨਾਬ, ਜਨਾਬ, ਪਾਣੀ ਪਿਆ ਦਿਓ ਜੀ,
ਬਹੁਤ ਬਹੁਤ ਮਿਹਰਬਾਨੀ ਜੀ ਮੈਡਮ ਜੀ ਤੁਹਾਡੀ।
ਪਾਣੀ ਵੀ ਮਿਲ ਜੂ ਤੈਨੂੰ, ਕੋਈ ਨਾ।
ਪਾਣੀ ਪਿਆ ਦਿਓ ਜੀ।
ਪਾਣੀ ਕਾਹਦਾ ਮੈਂ ਅੱਗੇ ਤੈਨੂੰ ਤੂੰ
ਉਹ ਮੋਟਰ ਤੇ ਪਾਣੀ ਪਿਆ ਦਿਓ ਜੀ ਮੈਨੂੰ। ਹਾਂ, ਮੈਂ
ਨਹੀਂ ਨਹੀਂ, ਇਹਨੂੰ ਛੱਡਣਾ ਨਹੀਂ,
ਭੱਜ ਜਾਏਗਾ।
ਗਲਤੀ ਮੰਨਦਾ ਜੀ ਜਨਾਬ, ਮੈਂ ਗਲਤੀ ਮੰਨਦਾ ਜੀ।
ਇਹ ਫੇਰ ਭੱਜੂਗਾ।
ਗਲਤੀ ਤੈਨੂੰ ਥਾਣੇ 'ਚ ਬਣਾਵਾਂਗੇ ਗਲਤੀ, ਕੋਈ ਨਾ ਤੇਰੀ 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 ਗਲਤੀ ਥਾਣੇ 'ਚ ਬਣਾਵਾਂਗੇ।
ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਜਨਾਬ। ਜਨਾਬ, ਤੋਂ ਗਲਤੀ ਹੋ ਗਈ ਜੀ, ਬਹੁਤ ਵੱਡੀ ਗਲਤੀ ਹੋ ਗਈ। ਪਾਣੀ ਪਿਆ ਦਿਓ ਜੀ ਮੈਨੂੰ, ਪਾਣੀ ਪਿਆ ਦਿਓ ਜੀ, ਪਾਣੀ ਪਿਆ ਦਿਓ ਜੀ।
ਹਾਂ, ਕੋਈ ਨਾ ਬਾਹਰ ਹਾਂ।
ਮੈਂ ਮੰਨਦਾ, ਮੈਂ ਧੱਕਾ ਕੀਤਾ ਜੀ ਇਹਦੇ ਨਾਲ।
ਪਾਣੀ ਤਾਂ ਤੈਨੂੰ ਮੈਂ ਪਿਆ ਦਿੰਦਾ ਭਰਾ, ਫੇਰ ਵੀ ਤੂੰ, ਪਰ ਤੂੰ ਨਹੀਂ ਭਰਾਵਾਂ ਵਾਲੀ ਗੱਲ ਕਰਦਾ, ਤੂੰ ਹਮੇਸ਼ਾ ਧੱਕਾ ਹੀ ਕੀਤਾ ਹੈ।
ਭਰਾ ਭਰਾ ਹੀ ਹੁੰਦਾ ਗਾ, ਭਰਾ ਭਰਾ ਹੀ ਹੁੰਦਾ ਗਾ। ਉਹਦੀ ਗੱਲ ਮੰਨਿਆ ਕਰ, ਤੂੰ ਨਾ ਵੱਡਾ ਗਾ, ਮੈਂ ਤੇਰੀ ਇੱਜ਼ਤ ਕਰਦਾ। ਉਹ ਲੈ ਪੀ ਲੈ ਪਾਣੀ।
ਲੈ ਕਰ ਲੈ, ਕਰ ਰੋਕ। ਛੱਡ ਦਿਓ ਜੀ ਮਾੜਾ ਜਿਹਾ, ਐਂ ਤਾਂ ਨਹੀਂ ਭੱਜਣ ਦਿੰਦਾ ਤੁਸੀਂ।
ਮੈਂ ਫੇਰ ਭਰਾਵਾਂ ਦੀ ਸੋਚਦਾ ਵੀ ਚੱਲ ਭਰਾ ਭਰਾ ਹੈ, ਪਰ ਤੂੰ ਨਹੀਂ ਕਿਤੇ ਭਰਾਵਾਂ ਵਾਲੀ ਸੋਚੀ।
ਦੇਖ ਲੈ, ਜਿਹੜੇ ਭਰਾ ਨੂੰ ਕਹੀ ਨਾਲ ਵੱਢਣ ਨੂੰ ਫਿਰਦਾ ਸੀ, ਹੁਣ ਉਹੀ ਤੈਨੂੰ ਪਾਣੀ ਪਿਆਈ ਜਾਂਦਾ।
ਬਾਈ।
ਭਰਾ ਦੀ ਗੱਲ ਮੰਨੀ ਦੀ ਹੁੰਦੀ ਆ।
ਮੈਡਮ ਮੈਂ ਸਹੁੰ ਲੱਗੇ ਜੀ, ਝੂਠ ਨਹੀਂ ਮਾਰਦਾ। ਆ ਬਾਈ ਨਾਲ ਚੱਲ ਮੇਰੇ, ਆ ਕਹੀ ਕਹੀ ਚੱਕ ਬਾਈ।
ਕਿੱਥੇ ਚੱਲ?
ਆਇਓ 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 ਜੀ, ਆਇਓ।
ਕਹੀ ਕੀ ਚੱਕ ਦੂੰ ਤਾਂ ਕਹੀ ਕੀ ਆਜੂ ਕਿੱਥੇ ਤੂੰ ਭੱਜੇਗਾ
ਛੱਡ ਜਨਾਬ, ਛੱਡ ਦੋ, ਕਹੀ ਛੱਡ ਦੋ ਜੀ। ਭੱਜਦਾ ਨਹੀਂ ਜੀ, ਮੈਂ ਸਹੁੰ ਲੱਗੇ।
ਛੱਡ ਦੋ, ਚੱਲ ਛੱਡ ਦੋ, ਕਿਧਰੇ ਨਹੀਂ
ਭੱਜੇਗਾ ਭੱਜੇਗਾ ਤੂੰ।
ਨਹੀਂ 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 ਭੱਜਦਾ ਜੀ, ਨਹੀਂ ਭੱਜਦਾ ਜੀ।
ਭੱਜਦਾ ਹੁਣ।
ਆ ਦੇਖੋ ਜੀ, ਮੈਡਮ ਬਾਰੇ ਮੈਨੂੰ ਸਾਰੇ ਸਾਰੇ ਆਪਣੇ ਬਠਿੰਡੇ ਏਰੀਏ 'ਚ ਪਤਾ ਮੈਡਮ ਬਾਰੇ ਹੈ, ਦਲੇਰ ਵੀ ਹੈ, ਸਿਆਣੇ ਵੀ ਹੈ।
ਕੋਈ ਨਾ ਕੋਈ ਨਾ,
ਮਤਲਬ ਅੱਜ ਤੱਕ ਇਹਨਾਂ ਨੇ ਜਿੰਨੇ ਫੈਸਲੇ ਕਰਾਏ ਜੀ, ਮੌਕੇ ਤੇ ਕਰਾਏ ਆ। ਮੈਡਮ ਦੇਖੋ, ਮੈਂ ਵੱਟਾਂ ਵੱਢੀਆਂ ਜੀ, ਮੈਂ ਮੰਨਦਾ, ਠੀਕ ਹੈ। ਜਿੰਨੀਆਂ ਵੱਟਾਂ ਵੱਢੀਆਂ ਤੁਹਾਡੇ ਸਾਹਮਣੇ ਵੱਟਾਂ ਪਾਉਂਗਾ ਜੀ, ਤੇ ਸਾਡਾ ਜਿਹੜਾ ਮਸਲਾ ਇੱਥੇ ਨਿਬੇੜ ਦਿਓ। ਮੈਂ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ, ਮੈਂ ਵਧੀਆ ਵਧੀਆ ਲਾਉਂਦਾ ਜੀ।
ਨਾ ਦੇਖ ਲੈ, ਹਜੇ ਪੈਰੀ ਹੱਥ ਦੀ ਕੋਈ ਲੋੜ ਨਹੀਂ, ਆਪਦੇ ਭਰਾ ਦੇ ਪੈਰੀ ਹੱਥ ਲਾ।
ਨਹੀਂ ਨਹੀਂ ਨਹੀਂ, ਹਲਾ ਬਾਈ,
ਉਹਦਾ
ਉਹ ਨਹੀਂ ਨਹੀਂ, ਕੋਈ ਨਹੀਂ, ਤੂੰ
ਨਹੀਂ ਨਹੀਂ ਬਾਈ, ਨਹੀਂ
ਧੰਨਵਾਦ ਕਰ।
ਮੈਥੋਂ ਵੱਡਾ ਐ, ਨਹੀਂ ਕੋਈ ਗੱਲ।
ਨਹੀਂ, ਉਹਦਾ ਧੰਨਵਾਦ ਕਰ ਕਿਉਂ ਉੱਥੇ ਤੋਂ ਵੱਡਾ ਗਾ।
ਬਾਈ, ਅਸਲ ਤੇ ਪਤਾ ਗੱਲ ਕੀ ਆ ਨਾ, ਇੱਕ ਮਿੰਟ ਜੀ, ਮੇਰਾ ਕਸੂਰ ਨਹੀਂ ਜੀ। ਅਸਲ ਮੈਨੂੰ ਜੀ ਚੱਕ ਮੇਰੀ ਘਰ ਵਾਲੀ ਉਹਨੇ ਚੱਕ ਦਿੱਤੀ ਸੀਗੀ ਜੀ, ਮੇਰੇ ਸਹੁਰੇ ਨੇ ਚੱਕ ਦਿੱਤੀ ਸੀ ਵੀ ਤੂੰ ਜਿਹੜੀ ਆਪਦੇ ਭਰਾ ਦੀ ਜ਼ਮੀਨ ਹੈ ਉਹ ਵੱਢਿਆ ਕਰ, ਅਸੀਂ ਤੇਰੇ ਨਾਲ ਹੈ, ਠੀਕ ਹੈ ਜੀ।
ਗਲਤ ਆ ਨਾ, ਉਹਨਾਂ ਦੀ ਵੀ ਗਲਤ ਗੱਲ ਹੈ।
ਕੋਈ ਕੋਈ ਮਗਰ ਨਹੀਂ ਖੜਦਾ ਜੀ ਮਗਰੋਂ, ਠੀਕ ਹੈ। ਹੁਣ ਫੋਨ ਵੀ ਨਹੀਂ ਚੱਕਦੇ ਮੇਰਾ, ਠੀਕ ਹੈ। ਮੈਂ ਗਲਤੀ
ਉਹ ਤਾਂ
ਜਿੱਥੇ ਭਰਾ ਨੇ ਭਰਾ ਨਾਲ ਖੜ ਜਾਣਾ ਨਾ, ਉੱਥੇ ਕੋਈ ਨਹੀਂ ਖੜਦਾ।
ਆ ਜਾ ਬਾਈ, ਆ ਜਾ ਬਾਈ।
ਰੌਲਾ ਪਾ ਕੇ ਖੜ ਜਾਣਗੇ, ਫਿਰ ਇਹੀ ਤੇਰੇ ਨਾਲ ਹੀ ਖੜੂਗਾ।
ਚਲੋ
ਹਾਂ ਬਿਲਕੁਲ ਜਨਾਬ, ਬਿਲਕੁਲ ਜੀ।
ਜਦੋਂ ਉਹਨਾਂ ਨੇ ਰੌਲਾ ਪਾਲਿਆ ਫਿਰ ਇਹੀ ਖੜੂਗਾ, ਫਿਰ ਇਹੀ ਤੇਰੀ
ਤਾਂ ਆਪੇ ਭਾਈ
ਨਹੀਂ ਬਾਈ, ਤੂੰ ਮੇਰਾ
ਬਸ ਸਿੱਧੀ ਕਰ ਲੈ, ਐ ਤਾਂ ਕੋਈ ਨਹੀਂ, ਭਲਾ ਤੂੰ
ਮਦਦ ਕਰੂਗਾ ਨਾ।
ਨਹੀਂ ਨਹੀਂ ਬਾਈ, ਨਹੀਂ, ਮੈਂ ਗਲਤ ਮੰਨਦਾ ਉਹਦੀ, ਮੇਰੀ ਗਲਤੀ ਹੈ।
ਕੋਈ ਦੋ ਕਰ ਲਾ, ਸੈੱਟ ਕਰ ਲੈ, ਕੋਈ ਨੀ।
ਇਹ ਹਾਲ ਹੈ, ਮੈਂ ਤੇਰੇ ਜਿੰਨਾ ਬਾਅਦ ਥਾਂ ਵੱਢਿਆ ਸੀ ਉਦੋਂ ਮੈਂ ਤੈਨੂੰ ਥਾਂ ਵੱਧ ਦੇਵਾਂਗਾ।
ਹਾਂ ਤਾਂ ਪਤਾ ਦੇਂਗਾ ਫਿਰ, ਜੇ ਤੂੰ ਕਹਿੰਦਾ ਕਿ ਸਾਡੇ ਘਰ ਦੇ ਲੜਦੇ ਆ ਤਾਂ ਫਿਰ ਖੜੂਗਾ ਤਾਂ ਹੀ ਤੇਰੇ ਨਾਲ।
ਆ ਲਓ ਜੀ। ਹਾਂ ਬਿਲਕੁਲ ਬਿਲਕੁਲ ਜਨਾਬ, ਬਿਲਕੁਲ ਜੀ।
ਬਸ ਸੈੱਟ ਕਰ ਦੇ ਮਾੜੀ ਜਿਹੀ, ਕੋਈ ਨਹੀਂ ਐ ਤਾਂ।
ਨਹੀਂ ਨਹੀਂ ਜੀ, ਨਹੀਂ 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 ਬਾਈ,
ਉਹ ਯਾਰ ਸਹਿਮਤੀ ਨਾਲ ਤਾਂ ਭਲਾ ਤੂੰ ਹੋਰ ਦੋ ਦੋ ਫੁੱਟ ਉਹਨਾਂ ਨੂੰ
ਨਹੀਂ ਬਾਈ, ਅਸਲ 'ਚ
ਸਹਿਮਤੀ ਨਾਲ ਹੀ ਹੁੰਦੇ ਆ ਕੰਮ,
ਕਰ ਲਾ, ਪਰ ਧੱਕੇ ਵਾਲਾ ਕੰਮ
ਮੈਂ
ਸਹਿਮਤੀ ਤੇ ਰਲ ਕੇ ਕਰ ਹੁੰਦੇ ਆ
ਮਾੜਾ ਨਾ।
ਮੰਨਦਾ ਬਾਈ ਵੀ ਮੈਂ ਉਂਗਲ ਤੇ ਚੜਿਆ ਹੋਇਆ ਤੁਸੀਂ।
ਕੰਮ।
ਇਹ ਹਾਲ ਹੈ।
ਉਹ ਤਾਂ ਮੈਂ ਉਂਗਲ ਤੇ ਚੜਾ ਸੀ, ਫਿਰ ਤੁਹਾਨੂੰ ਪਤਾ ਹੀ ਆ
ਲੈ ਬਾਈ,
ਚੱਲ ਕੋਈ ਗੱਲ ਨਹੀਂ, ਤੁਸੀਂ ਇਹ ਰਹਿ
ਇਹ ਵੀ ਬਹੁਤ ਭੈੜੀ ਹੁੰਦੀ ਆ
ਆ ਲਓ ਜੀ, ਠੀਕ ਹੈ ਜੀ।
ਨਾਲ ਸਾਰਾ ਕੁਝ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ। ਹੁਣ ਤੁਸੀਂ ਦੱਸੋ ਜੀ ਕਿਵੇਂ ਕਰਨਾ।
ਨਾ, ਪੁਲਿਸ ਵੀ ਬਹੁਤ ਭੈੜੀ ਆ।
ਤੇ ਬਾਈ ਇੱਕ ਗੱਲ ਹੋਰ ਹੈ, ਜਿਹੜਾ ਮੇਰਾ ਵਾਹਣ ਹੈ ਕਿ ਮੈਂ ਕਿਸੇ ਨੂੰ ਠੇਕੇ ਦੇ ਨਹੀਂ ਦਿੰਦਾ। ਮੇਰਾ ਵਾਹਣ ਤੈਨੂੰ ਠੇਕੇ ਦੇ ਦਊਂਗਾ, ਤੂੰ ਹੀ ਵਾਹਣ ਵਾਹੇਗਾ, ਠੀਕ ਹੈ ਨਾ। ਮੈਂ ਆਪਦੇ ਰਿਸ਼ਤੇਦਾਰ ਦੀ ਮੰਨਾਂ ਨਾ ਆਪਦੀ ਘਰ ਵਾਲੀ ਦੀ ਮੰਨਾਂ, ਠੀਕ ਹੈ। ਘਰ ਵਾਲੀਆਂ ਤਾਂ ਮਗਰੋਂ ਆਉਂਦੀਆਂ, ਭਰਾ ਭਰਾ ਜਿਹੜੇ ਜਿੱਥੇ ਖੜਦੇ ਉੱਥੇ ਕੋਈ ਨਹੀਂ ਖੜਦਾ।
ਇਹ ਤਾਂ ਤੇਰੀ ਗੱਲ ਸਹੀ ਆ।
ਹਾਂ, ਮੈਨੂੰ ਬਾਈ ਮਾਫ ਕਰ ਦੇ।
ਇੱਕ ਗੱਲ ਹੋਰ ਸੁਣ ਬਾਈ ਮੁੱਟਿਆ, ਤੂੰ ਬੋਲੀ ਐਂਡੀ ਲਾਈ ਸੀਗੀ, ਉਹ ਵੀ ਵਿਚਾਰਾ ਮਾਂਜਦਾ ਸੀਗਾ
ਕੋਈ ਨਹੀਂ, ਹਾਂ ਤੂੰ ਦੱਸ ਦੇ।
ਹਾਂ
ਤੇ ਇੱਕ ਇੱਥੇ ਆਉਂਦਾ ਹੁੰਦਾ ਸੀ ਮੁੰਡਾ।
ਚੱਲ ਕੋਈ ਗੱਲ ਨਹੀਂ, ਤੁਸੀਂ ਹੁਣ ਇੱਕ ਗੱਲ ਧਿਆਨ ਨਾਲ ਸੁਣ ਲਓ, ਤੁਸੀਂ ਦੋਨੇ ਜਾਣੇ ਭਰਾ ਰਲ ਮਿਲ ਕੇ ਰਹੋ।
ਹਾਂਜੀ ਬਾਈ ਜੀ, ਮੈਂ ਤੁਹਾਨੂੰ ਅੱਜ ਤੋਂ ਬਾਅਦ ਜੇ ਤੁਸੀਂ ਬਾਹਰ ਅੰਦਰ ਜਾਂਦੇ ਹੋ, ਤੁਹਾਡੇ ਬਾਹਰ ਨੂੰ ਪਾਣੀ ਮੈਂ ਲਾਉਂਗਾ। ਜਿਹੜਾ ਮੇਰਾ ਵਾਹਣ ਹੈ, ਮੈਂ ਕਿਸੇ ਪਿੰਡ 'ਚ ਕਿਸੇ ਬੰਦੇ ਨੂੰ ਠੇਕੇ ਤੇ ਨਹੀਂ ਦਿੰਦਾ, ਤੁਹਾਨੂੰ ਠੇਕਾ ਦੇਊਂਗਾ। ਜੇ ਠੇਕਾ 80,000 ਹੈ ਤਾਂ ਤੁਹਾਨੂੰ 75 ਦੇਊਂ, ਜੇ 75,000 ਹੈ ਤੁਹਾਨੂੰ 70 ਦੇਊਂ, ਜੇ 90,000 ਹੈ ਮੈਂ ਤੁਹਾਨੂੰ 80 ਦੇਊਂ, ਠੀਕ ਹੈ। ਤੁਹਾਡੇ ਨਾਲ ਮੇਰਾ ਕੁਛ ਨਹੀਂ ਵੰਡਿਆ ਬਾਈ, ਠੀਕ ਹੈ। ਮੈਂ ਤਾਂ ਐਤਕੀ ਰਿਸ਼ਤੇਦਾਰਾਂ ਮਗਰ ਲੱਗ ਕੇ ਪੰਗਾ ਲੈ ਲਿਆ ਬਾਈ, ਨਾ ਮੈਨੂੰ ਖੇਤੀ ਕਰਨੀ ਆਉਂਦੀ ਹੈ, ਨਾ ਮੈਨੂੰ ਖੇਤੀ ਦਾ ਪਤਾ ਹੈ, ਠੀਕ ਹੈ। ਲੋਕਾਂ ਮਗਰ ਲੱਗ ਗਿਆ, ਇਹਨੇ ਉਂਗਲ ਲਾਤੀ, ਤੂੰ ਵੱਟ ਵੱਢ ਲਾ, ਤੂੰ ਐਂ ਕਰ ਲਾ, ਉਹਦੇ ਕੋਲੇ ਜ਼ਮੀਨ ਵੱਧ ਹੈ, ਤੇਰੇ ਕੋਲੇ ਘੱਟ ਹੈ। ਜ਼ਮੀਨ ਬਾਈ ਆਪਣੇ ਕੋਲ ਦੋਨਾਂ ਕੋਲ ਇੱਕੋ ਜਿਹੀ ਸੀ, ਤੁਸੀਂ ਆਪਦੀ ਬਣਾ ਲਈ, ਰੱਖ ਲਈ, ਮੈਂ ਆਪਦੀ ਖਾ ਗਿਆ 2-4 ਕਿੱਲੇ, ਠੀਕ ਹੈ। ਕਹਿੰਦੇ ਬੈਲ ਪੁਣਾ ਜਿਹੜਾ ਹੁੰਦਾ ਬੰਦੇ ਨੂੰ ਲੈ ਕੇ ਬਹਿ ਜਾਂਦਾ।
ਮੈਂ ਸਹੁੰ ਖਾਂਦਾ ਬਾਈ, ਗੁਰੂ ਘਰ ਸਾਹਮਣੇ ਹੈ, ਵੀ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਵਿਤਕਰਾ ਨਹੀਂ ਕਰਦਾ, ਤੇਰੇ ਨਾਲ ਮੈਂ ਧੱਕਾ ਨਹੀਂ ਕਰਦਾ।
ਚੱਲ ਧੰਨਵਾਦ।
ਚੰਗੇ ਰਹੋਗੇ ਜੇ ਇਸੇ ਗੱਲ ਤੇ ਰਹੋਗੇ। ਬਾਕੀ ਰਹੀ ਗੱਲ ਬੁੜੀਆਂ ਦੀ, ਅਸੀਂ ਵੀ ਤਾਂ ਮੈਂ ਵੀ ਤਾਂ ਇੱਕ ਲੇਡੀਜ਼ ਆ ਨਾ, ਮੈਂ ਵੀ ਮੈਰਿਡ ਆ, ਮੈਂ ਤਾਂ ਕਦੇ ਘਰ ਦੇ ਵਿੱਚ ਐਵੇਂ ਇੰਟਰਫੇਅਰ ਨਹੀਂ ਕੀਤਾ ਬੰਦਿਆਂ ਦੀ ਗੱਲ ਦੇ ਵਿੱਚ।
ਹਾਂਜੀ ਹਾਂਜੀ।
ਤੇ ਬੁੜੀਆਂ ਦੇ ਮਗਰ ਤੁਹਾਨੂੰ ਵੀ ਮੈਂ ਕਹਿੰਨੀ ਆ ਕਿ ਬੁੜੀਆਂ ਦੇ ਮਗਰ ਕਦੇ ਨਹੀਂ ਲੱਗਣਾ ਚਾਹੀਦਾ, ਠੀਕ ਹੈ? ਜਿਹੜਾ ਜਿੱਥੇ ਭਰਾ ਨੇ ਭਰਾ ਵਾਸਤੇ ਖੜ ਜਾਣਾ ਨਾ, ਉੱਥੇ ਕੋਈ ਨਹੀਂ ਖੜਦਾ।
ਠੀਕ ਹੈ, ਸਹੀ ਗੱਲ ਹੈ ਜੀ,
ਨਹੀਂ, ਉਹ ਤਾਂ ਮੈਨੂੰ ਪਤਾ ਜੀ ਤੁਹਾਡਾ, ਮਤਲਬ ਤੁਸੀਂ ਹੁਣ ਸਾਡਾ ਜਿਹੜਾ ਬਠਿੰਡੇ ਥਾਣੇ 'ਚ ਆ ਤੁਸੀਂ, ਤੁਹਾਡਾ ਨਾਂ ਬਹੁਤ ਵਧੀਆ ਹੈ, ਤੁਸੀਂ ਅੱਜ ਤੱਕ ਕਿਸੇ ਤੋਂ ਰਿਸ਼ਵਤ ਨਹੀਂ ਲਈ ਜੀ, ਜਿਹੜਾ ਕੋਈ ਮੁੱਦਾ ਉਹਨੂੰ ਉਲਝਾਇਆ ਨਹੀਂ, ਮਸਲੇ ਨੂੰ ਤੁਸੀਂ ਨਾਲ ਦੀ ਨਾਲ ਸੋਲਵ ਕਰਦੇ ਹੋ। ਤੁਹਾਡਾ ਅਸੀਂ ਬਹੁਤ ਧੰਨਵਾਦੀ ਹਾਂ ਜੀ ਇਸ ਗੱਲੋਂ, ਹਨਾ। ਤੇ ਤੁਸੀਂ ਇਹ ਮਤਲਬ ਆਡੀਅੰਸ ਨੂੰ ਜ਼ਰੂਰ ਦੱਸੋ ਜੀ ਵੀ ਤੁਸੀਂ ਨਾਲ ਦੀ ਨਾਲ ਜਿਹੜਾ ਮੁੱਦਾ ਤੁਸੀਂ ਕੋਈ ਮਸਲਾ ਹੁੰਦਾ ਤੁਸੀਂ ਨਾਲ ਦੀ ਨਾਲ ਉਹਨੂੰ ਸੁਲਝਾਉਂਦੇ ਹੋ, ਉਲਝਾਉਂਦੇ ਨਹੀਂ?
ਬਿਲਕੁਲ।
ਉਲਝਾਉਂਦੇ ਕਿਉਂ ਹੈ ਜੀ, ਉਹ ਵੀ ਸਾਨੂੰ ਦੱਸ ਦਿਓ ਮਾੜਾ ਜਿਹਾ ਨਾ ਕੈਮਰੇ ਅੱਗੇ ਜੀ।
ਇਹ ਤਾਂ ਦੇਖੋ ਜੀ, ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਮਸਲੇ ਜਿਹਨੇ ਐਂ ਉਲਝਾਉਣ ਲੱਗ ਜਾਂਦੇ ਹੁੰਦੇ, ਉਹਨਾਂ ਨੂੰ ਹੁੰਦੀ ਹੈ ਰਿਸ਼ਵਤ ਦੀ ਝਾਕ, ਤੇ ਆਪਾਂ ਨੂੰ ਕੋਈ ਰਿਸ਼ਵਤ ਦੀ ਝਾਕ ਨਹੀਂ ਹੁੰਦੀ। ਆਪਾਂ ਮੌਕੇ ਤੇ ਜਾਂਦੇ ਆ, ਜੇ ਕੋਈ ਕੰਪਲੇਂਟ ਆਉਂਦੀ ਆ ਮੌਕਾ ਦੇਖਦੇ ਆ, ਮੌਕੇ ਤੇ ਹੀ ਮਸਲੇ ਨੂੰ ਸੁਲਝਾ ਦਿੰਨੇ ਆ, ਕਿਉਂਕਿ ਆਪਾਂ ਨਾ ਤਾਂ ਅੱਜ ਤੱਕ ਰਿਸ਼ਵਤ ਲਈ ਆ ਨਾ ਲੈਣੀ ਆ। ਇਹੀ ਕਾਰਨ ਆ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਨਾਂ ਹੈਗਾ ਪੂਰੇ ਬਠਿੰਡੇ ਏਰੀਏ ਦੇ ਵਿੱਚ, ਠੀਕ ਹੈ?
ਚੜ੍ਹਦੀ ਕਲਾ ਚ ਰੱਖੇ ਜੀ।
ਸਹੀ ਗੱਲ ਹੈ ਜੀ। ਇਦਾਂ ਦੇ ਅਫਸਰ ਹੋਣ ਤਾਂ ਸਾਰੇ ਪੰਜਾਬ ਦੇ ਮਸਲੇ ਹੱਲ ਹੋ ਜਾਣ।
ਬਿਲਕੁਲ, ਆਪਾਂ ਤਾਂ ਆਨੇ ਆ ਵੀ ਰਿਸ਼ਵਤ ਨਾ ਤਾਂ ਲਓ ਤੇ ਨਾ ਰਿਸ਼ਵਤ ਦਿਓ।
ਹੈਂ,
ਜੇ ਤੁਸੀਂ ਰਿਸ਼ਵਤ ਦਿੰਨੇ ਹੋ ਤਾਂ ਹੀ ਅਗਲੇ ਰਿਸ਼ਵਤ ਦੀ ਝਾਕ ਰੱਖਦੇ ਆ।
ਆਹੀ ਗੱਲ ਹੈ ਨਾ, ਜਦੋਂ ਆਪਾਂ ਗਲਤ ਹੁੰਨੇ ਆ ਉਦੋਂ ਆਪਾਂ ਕੋਸ਼ਿਸ਼ ਕਰਦੇ
ਬਿਲਕੁਲ
ਬਿਲਕੁਲ ਮੈਡਮ, ਮੈਂ ਇਸ ਗੱਲ ਦੀ ਗਲਤੀ ਮੰਨਦਾ ਜੀ, ਮੈਂ ਧੱਕਾ ਕੀਤਾ ਤੇ ਤੁਸੀਂ ਤੁਹਾਡੇ ਤੋਂ ਮੈਨੂੰ ਇੰਨਾ ਡਰ ਲੱਗਦਾ ਕਿਉਂਕਿ ਹੁਣ ਜਿਹੜਾ ਆਪਣਾ ਬਠਿੰਡੇ ਏਰੀਏ 'ਚ ਚਿੱਟੇ ਦਾ ਮਤਲਬ ਬਿਲਕੁਲ ਤੁਸੀਂ ਸਫਾਇਆ ਕਰ ਚੁੱਕੇ ਹੋ,
ਆ ਰਿਸ਼ਵਤ ਦੀ ਵੀ ਰਿਸ਼ਵਤ ਦੇ ਕੇ ਆਪਦੇ ਮਸਲੇ ਹੱਲ ਕਰ ਲਈਏ।
ਬਿਲਕੁਲ
ਤੁਹਾਡਾ ਬਹੁਤ ਵੱਡਾ ਨਾਂ ਹੈ, ਤੁਹਾਨੂੰ ਮਤਲਬ ਬਠਿੰਡੇ ਦੀ ਸ਼ੇਰਨੀ ਦੇ ਨਾਂ ਨਾਲ ਬੁਲਾਇਆ ਜਾਂਦਾ ਜੀ।
ਬਿਲਕੁਲ।
ਤੇ ਤੁਹਾਨੂੰ ਦੇਖ ਕੇ ਤਾਂ ਮੇਰੀ ਵੈਸੇ ਹੀ ਚੀਕ ਨਿਕਲ ਗਈ ਜੀ, ਮੈਂ ਕਿਹਾ ਜੀ ਇਹ ਕਿੱਧਰ ਪੰਗਾ ਲੈ ਲਿਆ ਬਾਈ ਨਾਲ।
ਚੰਗੀ ਗੱਲ ਆ, ਨਹੀਂ ਤਾਂ ਦੇਖ ਲਓ ਹਜੇ ਮੌਕਾ ਹੈਗਾ, ਚੱਲ ਵੜਦੇ ਆ ਆਪਾਂ ਥਾਣੇ, ਤੁਹਾਡੇ ਪਟਿਆਂ ਨਾਲ ਸੇਵਾ ਕਰ ਦਿੰਨੇ ਆ।
ਨਹੀਂ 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 ਮੈਡਮ, ਨਹੀਂ ਨਹੀਂ।
ਹੁੰਦੀ ਹੈ ਜੀ ਪਟਿਆਂ ਨਾਲ ਤਾਂ ਸੇਵਾ।
ਮੈਂ ਵੀ ਆਖਿਆ ਢਿੱਲਾ ਜਿਹਾ ਕਿਵੇਂ ਪੈ ਗਿਆ, ਉਹ ਤਾਂ ਫੜੀ ਬਿਠਾਈ ਮੈਨੂੰ, ਇਹ ਤੁਹਾਨੂੰ ਵੇਖ ਕੇ ਦੂਰੋਂ ਢਿੱਲਾ ਪੈ ਗਿਆ।
ਚਲੋ ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਮਾੜੇ ਬੰਦੇ ਹੁੰਦੇ ਨਾ ਜਿਹੜੇ, ਇਹ ਚੰਗੇ ਅਫਸਰਾਂ ਤੋਂ ਲੋਟ ਆਉਂਦੇ ਆ।
ਚਿੱਟਾ ਤਾਂ ਬਹੁਤ ਵਿਕਦਾ ਸੀਗਾ, ਚਿੱਟਾ ਤਾਂ ਚੱਲ ਜਿਹੜਾ ਚੰਗਾ ਹੋ ਗਿਆ ਨਿਕਲ ਜਾਂਦਾ।
ਬਿਲਕੁਲ।
ਤੇ ਚਲੋ ਹੁਣ ਤਾਂ ਮੇਰਾ ਭਰਾ ਸੁਧਰ ਗਿਆ, ਹੁਣ ਤਾਂ ਕੋਈ ਗੱਲ ਨਹੀਂ ਗੀ।
ਬਾਕੀ ਕੋਈ ਗੱਲ ਨਹੀਂ, ਕਿਤੇ ਤੁਹਾਨੂੰ ਲੋੜ ਪਵੇ ਤਾਂ ਜ਼ਰੂਰ ਦੱਸਿਓ। ਬਾਕੀ
ਹਾਂਜੀ ਹਾਂਜੀ ਹਾਂਜੀ
ਬਾਈ ਜੀ ਆਪਾਂ ਇੱਕ ਕੰਮ ਕਰਨਾ ਰਲ ਕੇ ਦੋਨਾਂ ਨੇ,
ਤੁਹਾਡੇ ਕੋਲ ਨੰਬਰ ਹੈਗਾ।
ਹਾਂਜੀ।
ਖਰਚਾ ਮੈਂ ਕਰ ਦੂੰ।
ਕੋਈ ਨਹੀਂ, ਖਰਚਾ ਤਾਂ ਜਿਹੜਾ ਹੋਣਾ ਹੋਣਾ ਹੀ ਹੈ, ਮੈਂ ਕਰਤਾ ਤੂੰ
ਤੇ ਇਹ ਮੈਡਮ ਦਾ ਜੀ ਆਪਾਂ ਪਿੰਡ ਦੇ ਟੂਰਨਾਮੈਂਟ ਤੇ ਸਨਮਾਨ ਕਰਨਾ ਜੀ। ਇਹਨਾਂ ਨੇ ਮਤਲਬ ਗੋਨਿਆਂ ਦੇ ਮੰਡੀ ਚੋਂ ਚਿੱਟਾ ਖਤਮ ਕਰਤਾ ਜੀ, ਗੋਨਿਆਂ ਦੇ ਮੰਡੀ 'ਚ ਬਿਲਕੁਲ ਚਿੱਟਾ ਹੈ ਨਹੀਂ, ਠੀਕ ਹੈ, ਬਠਿੰਡੇ ਏਰੀਆ 'ਚ ਚਿੱਟਾ ਹੈ ਨਹੀਂ। ਮਤਲਬ ਇਹਨਾਂ ਨੇ ਬਹੁਤ ਵਧੀਆ ਪੰਜਾਬ ਦਾ ਪੂਰਾ ਨਾਂ ਰੋਸ਼ਨ ਕੀਤਾ। ਇਹਨੂੰ ਪੰਜਾਬ ਦੇ ਸ਼ੇਰ ਨਹੀਂ ਕਿਹਾ ਜਾਂਦਾ ਜੀ, ਕਿਉਂਕਿ ਦਲੇਰ ਅਫਸਰ, ਕੋਈ ਇਹਨਾਂ ਨੇ ਰਿਸ਼ਵਤ ਨਹੀਂ ਲਈ ਅੱਜ ਤੱਕ। ਮਤਲਬ ਇਹਨਾਂ ਦਾ ਨਾਂ ਬਹੁਤ ਹਰ ਬੰਦੇ ਦਾ ਜੀ ਸਨਮਾਨ ਕਰਨਾ ਜੀ ਇਹਨਾਂ ਦਾ।
ਮਤਲਬ ਉਹਨਾਂ ਨੂੰ ਸਨਮਾਨ ਕਰਨਾ ਆਪਾਂ, ਤਾਂ ਕਿ ਜਿਹੜੇ ਦੂਜੇ ਅਫਸਰ ਉਹ ਵੀ ਚੰਗੇ ਕੰਮ ਕਰਨ, ਦੇਖ ਕੇ ਉਹਨਾਂ ਨੂੰ ਪਤਾ ਲੱਗੇ ਵੀ ਜੇ ਕੋਈ ਚੰਗੇ ਕੰਮ ਕਰਾਂਗੇ ਤਾਂ ਆਪਣਾ ਨਾਂ ਹੋਊਗਾ, ਲੋਕ ਆਪਾਂ ਨੂੰ ਮਾਣ ਦੇਣਗੇ, ਸਨਮਾਨ ਦੇਣਗੇ।
ਹਾਂ,
ਤਾਂ ਮਤਲਬ
ਅਫਸਰ ਵੀ ਚੰਗੇ ਕੰਮ ਕਰਨਗੇ। ਜਿਹੜੇ ਜੀ ਆਪਣੇ ਵਰਗੇ ਹਨਾ ਨਿਕੰਮੇ ਬੰਦੇ ਆਪਣੀਆਂ ਧੀਆਂ ਨੂੰ ਕੁੱਖ 'ਚ ਕਤਲ ਕਰਾਉਂਦੇ ਆ ਜੀ, ਉਹਨਾਂ ਨੂੰ ਇੱਕ ਮਤਲਬ ਇਹ ਬਹੁਤ ਵੱਡਾ ਸੁਨੇਹਾ ਹੈ ਵੀ ਕੁੜੀਆਂ ਨੂੰ ਬੋਝ ਨਾ ਸਮਝੋ। ਕੁੜੀਆਂ ਤਾਂ ਜਦੋਂ ਆਉਂਦੀਆਂ ਨਾ ਤਾਂ ਉਹਨਾਂ ਨੂੰ ਇਹ
ਆਓ ਜੀ ਗੁੜਕਾ
ਹੂੰ
ਨਹੀਂ ਪਤਾ ਵੀ ਉਹ ਕੀ ਮਿਸਾਲ ਪੈਦਾ ਕਰਨ। ਜਿਵੇਂ ਹੁਣ ਝਾਂਸੀ ਦੀ ਰਾਣੀ ਹੋ ਗਈ ਜੀ, ਜਿਨ੍ਹਾਂ ਨੇ ਪਾਇਲਟ ਚਲਾਇਆ ਸੀ, ਮੈਂ ਨਾਂ ਭੁੱਲ ਗਿਆ ਕੀ ਨਾਂ ਸੀਗਾ ਜੀ, ਉਹ ਜਹਾਜ਼ ਦੀ ਹਾਂਜੀ, ਆ ਕਲਪਨਾ ਚਾਵਲਾ ਵੀ ਨਾਂ ਸਿੱਖ ਸੀ ਜਨਾਬ, ਤੇ ਉਹਨਾਂ ਨੇ ਵੀ ਨਾਂ ਰੋਸ਼ਨ ਕੀਤਾ ਸੀਗਾ ਜੀ, ਤੇ ਇਹਨਾਂ ਨੇ ਮਤਲਬ ਸਾਡੇ ਪੰਜਾਬ ਦਾ, ਬਠਿੰਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਤਾ ਜੀ।
ਕਲਪਨਾ ਚਾਵਲਾ।
ਬਹੁਤ ਧੰਨਵਾਦੀ ਹਾਂ ਜੀ।
ਇੱਕ ਮਾਤਾ ਭਾਗੋ ਸੀ।
ਹਾਂਜੀ, ਤੇ ਆਇਓ ਜੀ।
ਇੱਕ ਮਾਤਾ ਸਾਹਿਬ ਕੌਰ।
ਬਾਈ ਜੀ, ਇਹ ਸਾਡਾ ਫਿਲਮ ਦਾ ਮੈਸੇਜ ਸੀਗਾ ਜੀ।
ਜਿਹਨੇ ਐਡਾ ਵੱਡਾ ਸਹਿਯੋਗ ਦਿੱਤਾ।
ਇਹ ਸਾਡੇ ਕਮੇਡੀ ਕਲਾਕਾਰ ਹਰ ਫਿਲਮ 'ਚ ਹੁੰਦੇ ਆ, ਇਹਨਾਂ ਨੇ ਕਮੇਡੀ ਕਰਨੀ ਹੁੰਦੀ ਹੈ। ਤੇ ਹੌਲਦਾਰ ਦੇ ਕਰੈਕਟਰ ਦੇ ਵਿੱਚ ਇਹ ਨਾ ਹੌਲਦਾਰ ਖੇਤ ਸਿੰਘ,
ਤਾਂਹੀਓ ਖੇਤਾਂ 'ਚ ਖੜਾ।
ਖੇਤਾਂ 'ਚ ਖੜਾ, ਹਾਂ। ਇਹ ਸਾਡੇ ਮੈਡਮ ਹੈ ਜਿਨ੍ਹਾਂ ਨੇ ਕਰੈਕਟਰ ਕੀਤਾ ਇੱਕ ਇਮਾਨਦਾਰ ਪੁਲਿਸ ਅਫਸਰ ਦਾ।
ਹੌਲਦਾਰ ਜਸਕਰਨ ਸਿੰਘ ਆ ਜੀ, ਖੇਸਰ ਨਹੀਂ, ਹੌਲਦਾਰ ਜਸਕਰਨ ਸਿੰਘ।
ਸੋ ਦੋਸਤੋ, ਸਾਡੇ ਨਹੀਂ ਵਾਲੇ ਥਾਣੇ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਦੇ SHO ਅਫਸਰ ਹੈ, ਉਹਨਾਂ ਨੇ ਬਹੁਤ ਪੰਜਾਬ ਲਈ ਚੰਗੇ ਕੰਮ ਕੀਤੇ ਹੈ। ਇਹ ਅਸੀਂ ਕਰੈਕਟਰ ਹੈ ਸਾਡੇ ਸਾਰੇ, ਕੋਈ ਪੰਜਾਬ ਪੁਲਿਸ ਅਸਲੀ ਨਹੀਂ ਇਹ। ਤੇ ਬਾਈ ਕੁਲਦੀਪ ਨਿਆਮੀ ਜੀ ਨੂੰ ਤੁਸੀਂ ਫਿਲਮਾਂ 'ਚ ਦੇਖਿਆ ਇਹਨਾਂ ਨੂੰ ਵੱਡੀਆਂ 'ਚ, ਤੇ ਇਹ ਸਾਡੇ ਨਾਲ ਫਿਲਮ 'ਚ ਕੰਮ ਕਰ ਰਹੇ ਆ, ਸਾਨੂੰ ਬਹੁਤ ਖੁਸ਼ੀ ਹੋਈ ਅੱਜ।
ਪਿੰਡ ਲਈ ਚੰਗੇ ਕੰਮ ਕਰਦੇ ਰਵਾਂਗੇ ਜੀ।
ਤੇ ਸੋ ਵੀਡੀਓ ਨੂੰ ਬਾਈ ਸ਼ੇਅਰ ਕਰੋ ਤੇ ਨਿਆਮੀ ਸਾਹਿਬ ਵੀ ਦੋ ਆਪਣੇ ਸ਼ਬਦ।
ਬਸ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਆ ਨਿੱਕੇ ਮੋਟੇ ਝਗੜੇ ਹੁੰਦੇ ਆ ਤੇ ਉਹਨਾਂ ਨੂੰ ਜੇ ਆਪਾਂ ਆਪਦੇ ਲੈਵਲ ਤੇ ਹੀ ਹੱਲ ਕਰ ਲਈਏ ਤਾਂ ਜ਼ਿਆਦਾ ਵਧੀਆ ਗੱਲ ਹੈ। ਬਾਕੀ ਇੱਥੇ ਗੋਨਿਆਣੇ ਦੇ ਵਿੱਚ ਇੱਕ ਮੈਡਮ ਹੈ ਜੋ ਪੰਜਾਬ ਪੁਲਿਸ ਦੇ ਵਿੱਚ, ਜਿਹਨੂੰ ਪੰਜਾਬ ਦੀ ਸ਼ੇਰਨੀ ਦੇ ਨਾਂ ਨਾਲ ਜਾਣਿਆ ਜਾਂਦਾ, ਉਹਨਾਂ ਨੂੰ ਪ੍ਰਮੋਟ ਕਰਨਾ ਵੀ ਸਾਡਾ ਮਕਸਦ ਸੀ ਇਹ ਫਿਲਮ ਬਣਾਉਣ ਦਾ।
ਹਾਂ, ਉਹਨਾਂ ਨੂੰ ਅਸੀਂ ਮਤਲਬ ਉਹਨਾਂ ਬਾਰੇ ਦੱਸਣਾ ਚਾਹੁੰਦੇ ਸੀਗੇ ਵੀ ਉਹਨਾਂ ਨੇ ਪੰਜਾਬ ਲਈ ਕੀ ਕੀਤਾ ਹੈ, ਕਿਉਂਕਿ ਉਹਨਾਂ ਨੇ ਬਾਈ ਬਹੁਤ ਥੋੜ੍ਹੇ ਸਮੇਂ 'ਚ ਸਾਡੇ ਪਿੰਡਾਂ ਦੀ ਨੁਹਾਰ ਬਦਲਤੀ। ਇੱਥੇ ਨਸ਼ਾ ਸੀ ਬਹੁਤ ਸੀ, ਨਸ਼ੇ ਨੂੰ ਖਤਮ ਕੀਤਾ ਹੈ। ਤੇ ਉਹਦਾ ਕਰੈਕਟਰ ਕਰ ਰਹੀ ਸਾਡੀ ਭੈਣ ਜੱਸੀ, ਮਹਿਮੇ ਸਰਜੇ ਦੀ ਕੁੜੀ ਹੈ, ਇਹ ਵੀ ਦੋ ਸ਼ਬਦ ਕਹਿਣਗੇ, ਬੋਲੋ ਭੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਅੱਗੇ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਐਦਾਂ ਅਸੀਂ ਇਹ ਇੱਕ ਜਿਵੇਂ ਕਿ ਇਹਨਾਂ ਨੇ ਦੱਸ ਹੀ ਦਿੱਤਾ ਹਨਾ ਮੇਰੇ ਸੀਨੀਅਰਸ ਨੇ ਕਿ ਇੱਕ ਅਸੀਂ ਮਤਲਬ ਮੈਡਮ ਬਾਰੇ ਦੱਸਣਾ ਚਾਹੁੰਦੇ ਸੀਗੇ ਹਨਾ, ਵੀ ਜਿਹੜੇ ਆਪਣੇ ਗੋਨਿਆਣੇ ਦੇ ਨੇ ਤੇ ਉਹਨਾਂ ਬਾਰੇ ਦੱਸਣਾ ਚਾਹੁੰਦੇ ਸੀਗੇ ਵੀ ਉਹ ਕਿੱਦਾਂ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਤੇ ਬਾਕੀ ਇਹਦੇ ਵਿੱਚ ਭਰਾਵਾਂ ਬਾਰੇ ਵੀ ਦੱਸਿਆ ਗਿਆ ਹਨਾ ਵੀ ਭਰਾਵਾਂ ਨੂੰ ਇੱਕ ਦੂਜੇ ਦੀ ਮਤਲਬ ਆਪਣੀ ਵਾਈਫ ਦੀ ਉਂਗਲ ਤੇ ਚੜ੍ਹ ਕੇ ਇੱਕ ਦੂਜੇ ਨਾਲ ਲੜਨਾ ਨਹੀਂ ਚਾਹੀਦਾ, ਜ਼ਮੀਨਾਂ ਪਿੱਛੇ ਹਨਾ, ਪ੍ਰਾਪਰਟੀਜ਼ ਪਿੱਛੇ ਕੁਛ ਨਹੀਂ ਰੱਖਿਆ, ਇੱਕ ਦੂਜੇ ਨਾਲ ਰਲ ਕੇ ਰਹਿਣਾ ਚਾਹੀਦਾ, ਪਿਆਰ ਨਾਲ ਰਹਿਣਾ ਚਾਹੀਦਾ।
ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੀਡੀਓ ਆਪਾਂ 7 ਵਜੇ, 6 ਵਜੇ ਸੌਰੀ ਪਾ ਦਾਂਗੇ YouTube channel ਤੇ ਬੂਟਾ ਗਰਾਰੀ ਤੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।